ਅਮੀਰ ਬੰਦਾ ਕਿਸੇ ਗਰੀਬ ਦੇ ਘਰ ਵਿੱਚ ਜਾਂਦਾ ਹੈ ਤੇ ਜਾ ਕੇ ਉਸ ਨੂੰ ਮਿਲਦਾ ਹੈ, ਗੱਲਾਂ ਬਾਤਾਂ ਕਰਦਾ ਹੈ। ਉਹ ਪਰਿਵਾਰ ਆਪਣੇ ਘਰ ਦੇ ਵਾਂਗ ਬਹਿ ਕੇ ਇੱਕ ਮੰਜੇ ਦੇ ਉੱਤੇ ਪ੍ਰਸ਼ਾਦਾ ਛਕਦੇ ਪਏ ਨੇ ਤੇ ਬੜੇ ਖੁਸ਼ ਨੇ। ਹੱਥਾਂ ਤੇ ਉਹਨਾਂ ਨੇ ਪ੍ਰਸ਼ਾਦੇ ਰੱਖੇ ਹੋਏ ਨੇ ਤੇ ਸਾਰਾ ਪਰਿਵਾਰ ਬਹਿ ਕੇ ਪ੍ਰਸ਼ਾਦਾ ਛਕਦਾ ਪਿਆ ਤੇ ਬੜੇ ਮੁਸਕਰਾਉਂਦੇ ਤੇ ਖੁਸ਼ ਹੋ ਕੇ ਲੰਗਰ ਪ੍ਰਸ਼ਾਦਾ ਛਕਦੇ ਪਏ। ਜਦੋਂ ਅਮੀਰ ਬੰਦਾ ਉਹਨਾਂ ਦੇ ਘਰ ਵਿੱਚ ਕਦਮ ਰੱਖਦਾ ਹੈ ਤੇ ਗਰੀਬ ਪਰਿਵਾਰ ਦਾ ਮੈਂਬਰ ਉਹਨਾਂ ਦੀ ਬੜੀ ਸੇਵਾ ਕਰਦਾ ਹੈ, ਬੜੇ ਧਿਆਨ ਨਾਲ ਉਹਦੀ ਸੇਵਾ ਕਰਦਾ ਹੈ। ਉਹ ਹੈਰਾਨ ਹੋ ਜਾਂਦਾ ਕਿ ਅੱਜ ਸਾਡੇ ਘਰ ਇੱਕ ਅਮੀਰ ਬੰਦਾ ਕਿਉਂ ਆਇਆ? ਸਾਡੇ ਵਰਗੇ ਲੋਕਾਂ ਨੂੰ ਇਹਨਾਂ ਦੇ ਘਰ ਵਿੱਚ ਕੰਮ ਪੈਂਦਾ ਹੈ, ਗਰੀਬਾਂ ਨੂੰ ਕੰਮ ਪੈਂਦਾ ਅਮੀਰ ਘਰ ਵਿੱਚ ਜਾਣਾ, ਅੱਜ ਅਮੀਰ ਸਾਡੇ ਘਰ ਵਿੱਚ ਕੀ ਲੈਣ ਆ ਗਿਆ? ਬੜੀ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਪੁੱਛਿਆ, ਚਾਹ ਪਾਣੀ ਪੁੱਛਿਆ। ਸੇਵਾ ਕਰਨ ਤੋਂ ਬਾਅਦ ਉਹ ਮਾਫੀ ਮੰਗ ਕੇ ਕਹਿੰਦਾ, ਮੈਂ ਮਾਫੀ ਮੰਗਣਾ ਵਾਂ, ਮੈਂ ਪੁੱਛਣ ਜੋਗਾ ਤੇ ਨਹੀਂ ਹੈਗਾ, ਹੁਕਮ ਕਰੋ, ਤੁਸੀਂ ਸਾਡੇ ਘਰ ਵਿੱਚ ਅੱਜ ਕਦਮ ਕਿਵੇਂ ਪਾਏ? ਅਮੀਰ ਬੰਦਾ ਕਹਿੰਦਾ ਹੈ, ਮੈਂ ਇਸ ਗਰੀਬ ਘਰ ਦੇ ਵਿੱਚੋਂ ਇੱਕ ਅਮੀਰੀ ਲੈਣ ਵਾਸਤੇ ਆਇਆ ਹਾਂ, ਤੁਸੀਂ ਦਵੋਗੇ? ਉਹ ਹੱਥ ਜੋੜ ਕੇ ਕਹਿੰਦਾ ਹੈ, ਜਿਹੜਾ ਘਰ ਹੀ ਗਰੀਬ ਹੋਵੇ, ਗਰੀਬ ਘਰ ਚੋਂ ਅਮੀਰੀ ਕਿਹੜੀ ਮਿਲ ਸਕਦੀ ਹੈ? ਕਹਿੰਦਾ ਅਮੀਰੀ ਹੈ, ਪਰ ਜਿਹੜੀ ਅਮੀਰੀ ਮਾਲਕ ਨੇ ਤੈਨੂੰ ਦਿੱਤੀ ਹੈ ਨਾ, ਉਹ ਮੇਰੇ ਘਰ ਵਿੱਚ ਨਹੀਂ ਹੈਗੀ ਭਾਈ। ਕਹਿੰਦਾ ਮੇਰੇ ਘਰ 'ਚ ਕਿਹੜੀ ਅਮੀਰੀ? ਕਹਿੰਦਾ ਤੁਸੀਂ ਪਰਿਵਾਰ ਸਾਰਾ ਬੈਠ ਕੇ ਪ੍ਰਸ਼ਾਦਾ ਛਕਦੇ ਪਏ ਸੀ, ਲੰਗਰ ਛਕਦੇ ਪਏ ਹੋ, ਇਕੱਠਾ ਪਰਿਵਾਰ ਬੈਠਾ ਹੈ, ਹੱਸ ਹੱਸ ਕੇ ਛਕਦੇ ਪਏ ਹੋ, ਹੱਥਾਂ ਤੇ ਪ੍ਰਸ਼ਾਦੇ ਰੱਖੇ ਨੇ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਪੂਰਾ ਖੁਸ਼ ਹੋ ਪਰਿਵਾਰ। ਮੈਨੂੰ ਅੱਜ ਕਿੰਨੇ ਸਾਲ ਹੋ ਗਏ ਨੇ ਮੈਂ ਆਪਣੇ ਪਰਿਵਾਰ ਨਾਲ ਨਹੀਂ ਬੈਠਾ, ਮੈਂ ਆਪਣੇ ਬੱਚਿਆਂ ਨਾਲ ਨਹੀਂ ਬੈਠਾ। ਮੇਰੀਆਂ ਘਰ ਦੀਆਂ ਥਾਲੀਆਂ ਤੇ ਮਹਿੰਗੀਆਂ ਹੈਗੀਆਂ ਨੇ, ਪਰ ਉਹਨਾਂ ਥਾਲੀਆਂ 'ਚ ਬਹਿ ਕੇ ਕੋਈ ਪ੍ਰਸ਼ਾਦਾ ਛਕਣ ਵਾਲਾ ਨਹੀਂ ਹੈਗਾ। ਜਿਹੜੀ ਰੱਬ ਨੇ ਤੈਨੂੰ ਅਮੀਰੀ ਦਿੱਤੀ ਹੈ, ਐਵੇਂ ਦੀ ਅਮੀਰੀ ਮਾਲਕਾ ਮੈਨੂੰ ਵੀ ਦੇ ਦੇ। ਉਹ ਹੈਰਾਨ ਹੋ ਗਿਆ, ਕਹਿੰਦਾ ਕਈ ਵਾਰੀ ਇਹ ਵੀ ਚੀਜ਼ਾਂ ਇਨਸਾਨ ਦੀ ਜ਼ਿੰਦਗੀ ਵਿੱਚ ਨਹੀਂ ਹੁੰਦੀਆਂ, ਕਈ ਵਾਰ ਇਨਸਾਨ ਇਹ ਚੀਜ਼ਾਂ ਦੀ ਕਦਰ ਨਹੀਂ ਕਰਦਾ ਹੈਗਾ।